Welcome to Khanna news live. ਅੱਜ ਇੱਥੇ ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦੇ ਕੌਮੀ ਜਨਰਲ ਸਕੱਤਰ ਕਰਨੈਲ ਸਿੰਘ ਇਕਲਾਹਾ, ਸਰਬਜੀਤ ਸਿੰਘ ਕੰਗ ਅਤੇ ਐਡਵੋਕੇਟ ਸੰਜੀਵ ਸਹੋਤਾ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਲਈ ਚੱਲ ਰਹੇ ਸੰਘਰਸ਼, ਜਿਸ ਵਿੱਚ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਹਨ ਅਤੇ ਕਿਸਾਨ ਆਗੂ ਪੰਜਾਬ ਦੇ ਖਨੌਰੀ ਬਾਰਡਰ ਤੇ ਬੀਤੇ ਸੱਤਰ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਈ ਚਿੰਤਤ ਪੰਜਾਬ ਦਾ ਪੁੱਤਰ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋਂ ਐਥਲੈਟਿਕ ਕੋਚ ਦੇ ਜਜ਼ਬੇ ਨੂੰ ਸਲਾਮ ਕਰਦੇ ਹਨ, ਜਿਸ ਨੇ ਕਿਸਾਨਾਂ ਦੀਆਂ ਫਸਲਾਂ ਲਈ ਘੱਟੋ ਘੱਟ ਖਰੀਦ ਗਰੰਟੀ ਕਾਨੂੰਨ ਐਮਐਸਪੀ ਅਤੇ ਪ੍ਰਤੀ ਘੱਟੋ ਘੱਟ ਆਮਦਨ ਗਰੰਟੀ ਕਾਨੂੰਨ ਐਮਆਈਜੀ ਸਮੇਤ ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਅਤੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਭਾਰਤ ਦੀ ਪਹਿਲੀ ਸਭ ਤੋਂ ਲੰਮੀ ਇਤਿਹਾਸਿਕ ਮੈਰਾਥਨ ਦੌੜ ਤਿੰਨ ਸੌ ਦੋ ਕਿਲੋਮੀਟਰ ਬਿਨਾਂ ਰੁਕੇ ਲਗਾਤਾਰ ਦੌੜਨ ਦਾ ਫੈਸਲਾ ਕੀਤਾ ਹੈ, ਜੋ ਦੇਸ਼ ਦੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਬਣੇਗਾ ਅਤੇ ਨੌਜਵਾਨਾਂ ਅੰਦਰ ਨਸ਼ਿਆਂ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਆਪਣੇ ਦੇਸ਼ ਤੇ ਸਮਾਜ ਲਈ ਕੁਝ ਚੰਗਾ ਕਰ ਗੁਜ਼ਰਨ ਲਈ ਬੂਸਟਰ ਡੋਜ਼ ਵਾਂਗੂ ਕੰਮ ਕਰੇਗਾ। ਉਹਨਾਂ ਅੱਗੇ ਦੱਸਿਆ ਕਿ ਇਹ ਇਤਿਹਾਸਕ ਦੌੜ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਇਕਲਾਹਾ ਖੰਨਾ ਤੋਂ ਪਾਰਲੀਮੈਂਟ ਨਵੀਂ ਦਿੱਲੀ ਤੱਕ ਮਿਤੀ ਅੱਠ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਗਿਆਰਾਂ ਵਜੇ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਮੈਰਾਥਨ ਦੌੜ ਸ਼ੁਰੂ ਹੋਵੇਗੀ, ਜੋ ਖੰਨਾ, ਮੰਡੀ ਗੋਬਿੰਦਗੜ੍ਹ, ਸਰਹੰਦ, ਰਾਜਪੁਰਾ, ਅੰਬਾਲਾ ਕੈਂਟ, ਕਰਨਾਲ, ਕੁਰੂਕਸ਼ੇਤਰ, ਪਾਣੀਪਤ, ਸਿੰਘੂ ਬਾਰਡਰ ਹੁੰਦੇ ਹੋਏ ਦਿੱਲੀ ਪਾਰਲੀਮੈਂਟ ਜਾ ਕੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਮ ਮੰਗ ਪੱਤਰ ਦੇ ਕੇ ਸਮਾਪਤ ਹੋਵੇਗੀ।
ਹਾਂਜੀ ਸਰਦਾਰ ਕਰਨੈਲ ਸਿੰਘ ਜੀ, ਆਪਾਂ ਕਿਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ?
ਸਭ ਤੋਂ ਪਹਿਲਾਂ ਤਾਂ ਸਮੂਹ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਕਰਨੈਲ ਸਿੰਘ ਇਕਲਾਹਾ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਜਨਰਲ ਸਕੱਤਰ। ਅਸੀਂ ਇੱਕ ਤਿੰਨ ਸੌ ਦੋ ਕਿਲੋਮੀਟਰ ਭਾਰਤ ਦੀ ਸਭ ਤੋਂ ਵੱਡੀ ਮੈਰਾਥਨ ਦੌੜ ਜਿਹੜੀ ਹੈ, ਉਹ ਦਿਲਪ੍ਰੀਤ ਸਿੰਘ ਢਿੱਲੋਂ ਪਿੰਡ ਇਕਲਾਹਾ ਤੋਂ ਲੈ ਕੇ ਪਾਰਲੀਮੈਂਟ ਤੱਕ ਕਰਨ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹ ਜਿਹੜੀ ਮੈਰਾਥਨ ਦੌੜ ਹੈ, ਇਹ ਕਰਨ ਦਾ ਮਕਸਦ ਹੈਗਾ ਮਿਨੀਮਮ ਸਪੋਰਟ ਪ੍ਰਾਈਸ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਘੱਟੋ ਘੱਟ ਖਰੀਦ ਮੁੱਲ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ, ਤੇ ਦੂਸਰਾ ਹੈ ਮਿਨੀਮਮ ਇਨਕਮ ਗਰੰਟੀ ਐਮਆਈਜੀ, ਪ੍ਰਤੀ ਵਿਅਕਤੀ ਮਿਨੀਮਮ ਇਨਕਮ ਗਰੰਟੀ ਦਾ ਕਾਨੂੰਨ ਬਣਾਵੇ, ਤਾਂ ਜੋ ਜਿਹੜੇ ਸਾਡੇ ਦੇਸ਼ ਦੇ ਵਾਸੀ ਨੇ ਉਹ ਆਪਣਾ ਜੀਵਨ ਜਿਹੜਾ ਹੈ ਉਹ ਵਧੀਆ ਢੰਗ ਨਾਲ ਜੀ ਸਕਣ।
ਕਿਉਂਕਿ ਸਰਕਾਰਾਂ ਦੀ ਇਹ ਡਿਊਟੀ ਹੁੰਦੀ ਹੈ, ਜਿਹੜਾ ਵੀ ਉਸ ਦੇ ਰਾਜ ਦੇ ਅੰਦਰ ਵਿਅਕਤੀ ਪੈਦਾ ਹੁੰਦਾ ਉਸ ਲਈ ਰਹਿਣ ਤੇ ਰੁਜ਼ਗਾਰ ਅਤੇ ਹੈਲਥ ਅਤੇ ਵੈਲਥ ਦਾ ਜਿਹੜਾ ਉਹਨਾਂ ਦਾ ਪ੍ਰਬੰਧ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਦਿਲਪ੍ਰੀਤ ਸਿੰਘ ਢਿੱਲੋਂ ਜਿਹੜਾ ਹੈ ਭਾਰਤ ਦੀ ਜਿਹੜੀ ਸਭ ਤੋਂ ਵੱਡੀ ਦੌੜ ਲਾਉਣ ਜਾ ਰਿਹਾ। ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਉਸ ਦਾ ਸਹਿਯੋਗ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।
ਤੇ ਕਦ ਤੋਂ ਜਾ ਰਹੇ ਨੇ ਜੀ ਦਿਲਪ੍ਰੀਤ ਸਿੰਘ?
ਇਹ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ ਪਿੰਡ ਇਕੋਲਾਹਾ, ਜੋ ਖੰਨਾ ਤੋਂ ਪੰਜ ਕਿਲੋਮੀਟਰ ਦੂਰ ਇਤਿਹਾਸਕ ਗੁਰਦੁਆਰਾ ਹੈ, ਉੱਥੋਂ ਗਿਆਰਾਂ ਵਜੇ ਇਹ ਦੌੜ ਜਿਹੜੀ ਹੈ ਆਰੰਭ ਹੋਵੇਗੀ ਅਤੇ ਕੰਟੀਨਿਊ ਇਹ ਦੌੜ ਜਿਹੜੀ ਹੈਗੀ ਹੈ ਸਿਰਫ ਲਿਕੁਇਡ ਤੇ, ਨਾ ਕਿਤੇ ਸਟੇ ਹੈ, ਬਲਕਿ ਕੰਟੀਨਿਊ ਜਿਹੜਾ ਹੈਗਾ ਉਹ ਦੌੜੇਗਾ ਪਾਰਲੀਮੈਂਟ ਤੱਕ।
ਕਿੰਨੇ ਘੰਟੇ?
ਇਹ ਮੈਕਸੀਮਮ ਜਿਹੜਾ ਹੈਗਾ, ਜਿਹੜਾ ਸਾਡਾ ਅੰਦਾਜ਼ਾ ਹੈ, ਉਹ ਚਾਲੀ ਤੋਂ ਪੰਜਾਹ ਘੰਟਿਆਂ ਦਾ ਇਹ ਰਨ ਹੋਏਗਾ।
ਦੌੜ ਦੇ ਵਿੱਚ।
ਦਿਲਪ੍ਰੀਤ ਸਿੰਘ ਜੀ ਇਹ ਕੰਟੀਨਿਊ ਜਿਹੜਾ ਹੈਗਾ ਪੇਂਡੂ ਖੇਡ ਮੇਲੇ ਅਤੇ ਨੈਸ਼ਨਲ ਪੱਧਰ ਤੱਕ ਜਿਹੜਾ ਹੈਗਾ ਐਥਲੈਟਿਕ ਮੀਟ ਦੇ ਵਿੱਚ ਭਾਗ ਲੈ ਚੁੱਕਿਆ। ਕਈ ਵਾਰ ਇਹਦੇ ਗੋਡੇ ਦੇ ਵਿੱਚ ਇੰਜਰੀ ਹੋਈ, ਇਹਦੇ ਲਿੰਗਾਮੈਂਟ ਵੀ ਟੁੱਟੇ, ਉਹ ਲਿੰਗਾਮੈਂਟ ਰਿਪੇਅਰ ਹੋ ਗਏ। ਇੱਕ ਵਾਰੀ ਪੈਰ ਫ੍ਰੈਕਚਰ ਹੋ ਗਿਆ, ਉਹ ਵੀ ਠੀਕ ਹੋ ਗਿਆ ਉਸ ਤੋਂ ਬਾਅਦ। ਲੇਕਿਨ ਉਹਦੇ ਅੰਦਰ ਇੱਕ ਜਨੂੰਨ ਹੈ ਕਿ ਉਹਨੇ ਦੇਸ਼ ਅਤੇ ਦੇਸ਼ ਵਾਸੀਆਂ ਲਈ ਕੁਛ ਕਰਨਾ ਤੇ ਆਪਣੇ ਖੇਡ ਪ੍ਰਤੀ ਉਹ ਵਫਾਦਾਰ ਤੇ ਇਮਾਨਦਾਰ ਹੈ ਤੇ ਸਿਰੜੀ ਹੈ, ਤੇ ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਬਜਿੱਦ ਹੈ ਤੇ ਉਹ ਆਪਣਾ ਜਿਹੜਾ ਦੌੜ ਜਾਰੀ ਰੱਖੀ।
ਹਾਂਜੀ ਕੰਗ ਸਾਹਿਬ, ਤੁਸੀਂ ਜੋ ਇਹ ਪ੍ਰੈਸ ਮੀਟ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਕੋਈ ਵੀ ਸੱਜਣ, ਇਹਦਾ ਫੇਰ ਤਿਰੰਗਾ ਵੱਡਾ ਵੀਰ ਆ ਤੇ ਦਿਲਪ੍ਰੀਤ ਭਤੀਜਾ, ਕੋਈ ਵੀ ਜੋ ਹੱਕ ਸੱਚ ਦੇ ਲਈ ਸਹੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ, ਅਸੀਂ ਪਹਿਲੇ ਦਿਨ ਤੋਂ, ਮੈਂ ਤੇ ਮੇਰੀ ਟੀਮ ਬੈਂਸ ਸਾਹਿਬ, ਅਸੀਂ ਪਹਿਲੇ ਦਿਨ ਤੋਂ ਉਹਦਾ ਸਾਥ ਦਿੰਦੇ ਆ ਰਹੇ। ਇਹ 'ਚ ਜਿੰਨਾ ਵੀ ਹੋਊਗਾ, ਕਿਉਂਕਿ ਮੇਰਾ ਐਕਸੀਡੈਂਟ ਹੋਣ ਕਰਕੇ ਮੈਂ ਜੇ ਵਾਅਦਾ ਦਿੱਲੀ ਤੱਕ ਨਹੀਂ ਕਰਦਾ, ਪਰ ਪੰਜਾਬ ਦੀ ਹੱਦ ਤੱਕ ਆਪਣੀਆਂ ਗੱਡੀਆਂ ਕਾਫਲਾ ਲੈ ਕੇ ਜ਼ਰੂਰ ਨਾਲ ਜਾਵਾਂਗੇ।
ਲੋਕਾਂ ਨੂੰ ਕੀ ਕਹਿਣਾ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਬੀੜਾ ਚੱਕ ਕੇ ਲੈ ਕੇ ਤੁਰਿਆ ਹੈ?
ਬਿਲਕੁਲ ਜੀ ਬਿਲਕੁਲ। ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ 'ਚ ਉਹਨਾਂ ਨੂੰ ਇਹ ਤੋਂ ਅਕਲ ਸਿੱਖਣੀ ਚਾਹੀਦੀ ਆ। ਇਹ ਇੰਡੀਆ ਦੀ ਨਹੀਂ, ਮੈਂ ਤਾਂ ਆਲ ਵਰਲਡ 'ਚ ਨਹੀਂ ਦੇਖਿਆ ਵੀ ਤਿੰਨ ਸੌ ਦੋ ਤਿੰਨ ਸੌ ਕਿਲੋਮੀਟਰ ਕੀ ਦੋ ਸੌ ਕਿਲੋਮੀਟਰ ਕੋਈ ਰੇਸ ਲਾਉਂਦਾ ਹੋਇਆ। ਇੱਕ ਰਿਕਾਰਡ ਆ ਤੇ ਹੈਰਾਨੀਜਨਕ ਆ। ਇਹ 'ਚ ਜਿਹੜਾ ਯੂਥ ਆ ਉਹਨੂੰ ਇੱਕ ਸੇਧ ਮਿਲੂਗੀ। ਜਿਹੜੇ ਨਸ਼ੇ ਵਾਲੇ ਪਾਸੇ ਆ, ਸਰਕਾਰਾਂ ਦੇ ਧੱਕੇ ਚੜ੍ਹ ਕੇ ਪੁੱਠੇ ਰਾਹ ਪਏ ਹੋਏ ਨੇ, ਉਹ ਵੀ ਕਮ ਸੇ ਕਮ ਪੰਜ ਚਾਰ ਕਿਲੋਮੀਟਰ ਜੇ ਪਿੰਡਾਂ 'ਚ ਗਰਾਊਂਡ ਹੋਣਗੇ, ਜਾਣਗੇ ਤਾਂ ਸਹੀ ਗੱਲ ਆ, ਤਾਂ ਆਪਣੀ ਨਵੀਂ ਜਨਰੇਸ਼ਨ ਸਹੀ ਰਾਹ 'ਤੇ ਹੋ ਜਾਊ।
ਤੁਹਾਡੇ ਕਹਿਣ ਦਾ ਮਤਲਬ ਜੇਕਰ ਇਹ ਤਿੰਨ ਸੌ ਦੋ ਕਿਲੋਮੀਟਰ ਪੂਰਾ ਕਰ ਦਿੰਦੇ ਆ ਤਾਂ ਫਿਰ ਵਰਲਡ ਰਿਕਾਰਡ ਕਾਇਮ ਹੋ ਜਾਏਗਾ।
ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਵੀ ਤੁਸੀਂ ਨਾਲ ਦੀ ਨਾਲ ਵਰਲਡ ਰਿਕਾਰਡ ਵੀ ਕਾਇਮ ਕਰਨਾ ਚਾਹੁੰਦੇ ਹੋ?
ਹਾਂਜੀ ਹਾਂ, ਇਹ ਤਾਂ ਜੇ ਪੰਜਾਬੀਆਂ ਦੀ ਮਿਸਾਲ ਆ ਪਹਿਲੇ ਦਿਨ ਤੋਂ ਹੀ, ਜਿੰਨੇ ਹੋਏ ਜੇ ਪੰਜਾਬ ਦੀ ਭਾਰਤ ਦੀ ਆਜ਼ਾਦੀ ਦੇ ਲਈ ਯੋਗਦਾਨ ਪਾਇਆ, ਇਕੱਲੇ ਪੰਜਾਬੀਆਂ ਨੇ ਨੱਬੇ ਪੈਸੇ ਪਾਏ। ਇਹ ਤਾਂ ਪਹਿਲੇ ਦਿਨ ਤੋਂ ਹੀ ਹੈ ਜੀ।
Thank you.
Sanjeev ਜੀ, ਕੀ ਕਹਿਣਾ ਜੀ ਦਿਲਪ੍ਰੀਤ ਸਿੰਘ ਜਿਹੜਾ ਹੈ ਬੀੜਾ ਲੈ ਕੇ ਤੁਰਿਆ, ਇਹਦੇ ਬਾਰੇ ਕੀ ਕਹਿਣਾ?
ਮੈਂ ਸੰਜੀਵ ਸਹੋਤਾ ਐਡਵੋਕੇਟ ਅਤੇ ਮੈਂ ਲੀਗਲ ਵਿੰਗ ਆਮ ਆਦਮੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹਾਂ ਜ਼ਿਲ੍ਹੇ ਦਾ। ਅਤੇ ਮੈਂ ਕਹਿ ਰਿਹਾ ਵੀ ਜਿਹੜੀ ਸਾਡੀ ਟੀਮ ਆ ਜਾਂ ਸਾਡੀ ਪਾਰਟੀ ਆ, ਉਹ ਸਾਡੇ ਭਰਾ ਦਿਲਪ੍ਰੀਤ ਢਿੱਲੋਂ ਦੇ ਨਾਲ ਆ। ਜਿਹੜੀ ਉਹ ਦੌੜ ਦੌੜਨ ਚੱਲੇ ਆ, ਉਹ ਇੱਕ ਇਤਿਹਾਸਕ ਦੌੜ ਆ, ਉਹ ਵਰਲਡ ਰਿਕਾਰਡ ਬਣਨ ਜਾ ਰਹੀ ਆ ਅਤੇ ਅਸੀਂ ਉਹਦਾ ਪੂਰਾ ਸਾਥ ਦੇਵਾਂਗੇ। ਮੈਂ ਭਾਰਤ, ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਕਿਸਾਨ ਭਾਈ ਹੈਗੇ ਆ ਜਾਂ ਜੋ ਵੀ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੇਰੇ ਭਰਾ ਦਿਲਪ੍ਰੀਤ ਢਿੱਲੋਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਉਹਨੇ ਜਿਹੜਾ ਉਹ ਅਚੀਵ ਕਰਨ ਲੱਗੇ ਆ ਇਹ ਰਿਕਾਰਡ, ਉਹਦਾ ਉਹਦਾ ਸਾਥ ਦਿਓ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਦਿਲਪ੍ਰੀਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜੋ ਪ੍ਰੈਸ ਕਾਨਫਰੰਸ ਹੈ?
ਜਿਹੜੇ ਕਿਸਾਨ ਆਗੂ ਕਈ ਸਾਲਾਂ ਤੋਂ, ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਟੈਸਟ ਕਰਦੇ ਆ ਰਹੇ ਨੇ, ਬਾਰਡਰਾਂ 'ਤੇ ਬੈਠੇ ਨੇ, ਅਤੇ ਮੈਂ ਚਾਹੁੰਦਾ ਸੀਗਾ ਵੀ ਕਿ ਮੈਂ ਵੀ ਆਪਣਾ ਇਹਦੇ ਵਿੱਚ ਯੋਗਦਾਨ ਪਾਵਾਂ ਅਤੇ ਜਿਹੜੀ ਮੈਂ ਕਿਸਾਨਾਂ ਦੀ ਆਵਾਜ਼ ਆ ਉਹ ਮੈਂ ਪਾਰਲੀਮੈਂਟ ਹਾਊਸ ਤੱਕ ਲੈ ਕੇ ਜਾਵਾਂ। ਅਤੇ ਮੇਰਾ ਹੁਣ ਇਹ ਮੁੱਦਾ ਕਿ ਮੈਂ ਤਿੰਨ ਸੌ ਦੋ ਕਿਲੋਮੀਟਰ ਜੋ ਕਿ ਪਿੰਡ ਇਕਲਾਹਾ ਤੋਂ ਸ਼ੁਰੂ ਕਰਕੇ ਦਿੱਲੀ ਦੀ ਪਾਰਲੀਮੈਂਟ ਤੱਕ ਜਾਵਾਂਗਾ ਅਤੇ ਬਿਨਾਂ ਰੁਕੇ, ਬਿਨਾਂ ਕੁਝ ਖਾਧੇ, ਸਿਰਫ ਇੱਕ ਲਿਕੁਇਡ ਦੇ ਜ਼ਰੀਏ ਜਾਵਾਂਗਾ।